ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ ਹੋ ਜੀ Bhupinder Royal YouTube channel ਦੇ ਨਾਲ। ਤੇ ਅੱਜ ਆਪਾਂ ਹੁਣ ਕਰਨੀਆਂ ਨੇ ਮੁਹਾਵਰੇ ਕਰਨੇ ਨੇ, ਸਵੇਰੇ ਅਖੌਤਾਂ ਕੀਤੀਆਂ ਸੀ। ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਤਾਂ ਜੋ ਮੈਨੂੰ ਪਤਾ ਲੱਗੇ ਕਿ ਤੁਹਾਨੂੰ ਪਸੰਦ ਆਉਂਦਾ, ਕਿਉਂਕਿ ਨਹੀਂ ਤਾਂ ਫਿਰ ਪਤਾ ਹੀ ਨਹੀਂ ਲੱਗਦਾ ਐਵੇਂ ਵੀ ਕੀ ਕਰਨਾ ਚਾਹੁੰਦੇ ਹੋ, ਕੀ ਨਹੀਂ ਕਰਨਾ ਚਾਹੁੰਦੇ। ਜੇ ਕੁਝ ਨਾ ਕੁਝ ਦੱਸੋਗੇ ਤਾਂ ਫਿਰ ਹੋਰ ਵਧੀਆ ਕਰ ਸਕਦੇ ਆ ਆਪਾਂ। ਇਸ ਕਰਕੇ ਜਦੋਂ ਨਾਲ ਜੁੜਦੇ ਹੋ ਤਾਂ ਇੱਕ ਲਾਈਕ ਕਰ ਦਿਆ ਕਰੋ ਪਲੀਜ਼, ਤੇ ਕੋਈ ਨਾ ਕੋਈ ਕਮੈਂਟ ਵੀ ਜ਼ਰੂਰ ਛੱਡਿਆ ਕਰੋ। ਅੱਜ ਮੁਹਾਵਰਾ ਹੈ ਆਪਣਾ ਡੰਡੇ ਵਜਾਉਣੇ। ਡੰਡੇ ਵਜਾਉਣੇ ਕਹਿੰਦੇ ਨੇ ਜਦੋਂ ਕੋਈ ਵਿਹਲਾ ਫਿਰਦਾ ਹੋਵੇ ਕਿ ਉਹ ਤਾਂ ਗਲੀਆਂ 'ਚ ਡੰਡੇ ਵਜਾਉਂਦਾ ਫਿਰਦਾ। ਐਮ ਏ ਪਾਸ ਕਰਨ ਤੋਂ ਬਾਅਦ ਵੀ ਜਦੋਂ ਨੌਕਰੀ ਨਹੀਂ ਮਿਲਦੀ ਤਾਂ ਲੜਕੇ ਗਲੀਆਂ ਵਿੱਚ ਡੰਡੇ ਵਜਾਉਂਦੇ ਫਿਰਦੇ ਹਨ। ਢੇਰੀ ਢਾਉਣਾ, ਹਿੰਮਤ ਹਾਰਨੀ ਹੁੰਦਾ ਇਹਦਾ ਅਰਥ। ਇਨਸਾਨ ਨੂੰ ਹਿੰਮਤ ਤੋਂ ਕੰਮ ਲੈਣਾ ਚਾਹੀਦਾ ਹੈ, ਢੇਰੀ ਨਹੀਂ ਢਾਉਣੀ ਚਾਹੀਦੀ। ਤੇ ਹੋਰ ਵੀ ਜਿਵੇਂ ਕਹਿੰਦੇ ਹੁੰਦੇ ਨੇ, ਹਿੰਮਤ ਅੱਗੇ ਲਕਸ਼ਮੀ, ਪੱਖੇ ਅੱਗੇ ਪੌਣ। ਜੇ ਆਪਾਂ ਢੇਰੀ ਢਾਹ ਕੇ ਬੈਠ ਜਾਂਗੇ ਫੇਰ ਤਾਂ ਕੁਛ ਨਹੀਂ ਬਣਦਾ ਹੈਗਾ। ਇਸ ਕਰਕੇ ਆਪਾਂ ਨੂੰ ਢੇਰੀ ਨਹੀਂ ਢਾਉਣੀ ਚਾਹੀਦੀ, ਹਿੰਮਤ ਰੱਖਣੀ ਚਾਹੀਦੀ ਹੈ। ਢਿੱਡ ਵਿੱਚ ਰੱਖਣਾ ਦਾ ਅਰਥ ਹੁੰਦਾ ਕੋਈ ਗੱਲ ਨਾ ਦੱਸਣੀ, ਸਾਰਾ ਕੁਝ ਅੰਦਰ ਹੀ ਅੰਦਰ ਪੀ ਜਾਣਾ। ਕੀ ਵਾਕ ਬਣਾਵਾਂਗੇ ਇਹਦਾ ਫਿਰ? ਕਰਤਾਰੀ ਦੀ ਇੱਕ ਸਿਫਤ ਹੈ ਕਿ ਉਸ ਨਾਲ ਜੋ ਵੀ ਗੱਲਾਂ ਕਰੋ ਉਹ ਢਿੱਡ ਵਿੱਚ ਹੀ ਰੱਖਦੀ ਹੈ, ਕਿਸੇ ਅੱਗੇ ਜਾ ਕੇ ਕੋਈ ਗੱਲ ਨਹੀਂ ਕਰਦੀ। ਢਿੱਡ ਵਿੱਚ ਚੂਹੇ ਨੱਚਣੇ, ਢਿੱਡ ਵਿੱਚ ਜਦੋਂ ਬਹੁਤ ਭੁੱਖ ਲੱਗੀ ਹੋਵੇ ਉਦੋਂ ਕਹਿੰਦੇ ਨੇ ਕਿ ਢਿੱਡ ਵਿੱਚ ਚੂਹੇ ਨੱਚਦੇ ਨੇ। ਹਰਪਾਲ ਨੇ ਘਰ ਵੜਦੇ ਹੀ ਰੌਲਾ ਪਾ ਦਿੱਤਾ ਕਿ ਛੇਤੀ ਛੇਤੀ ਰੋਟੀ ਪਕਾਓ, ਮੇਰੇ ਢਿੱਡ ਵਿੱਚ ਚੂਹੇ ਨੱਚ ਰਹੇ ਹਨ। ਜਾਂ ਹੋਰ ਕੀ ਵਾਕ ਬਣਾ ਸਕਦੇ ਹਾਂ ਆਪਾਂ ਕਿ ਅੱਧੀ ਛੁੱਟੀ ਹੋਣ ਤੋਂ ਪਹਿਲਾਂ ਹੀ ਬੱਚਿਆਂ ਦੇ ਢਿੱਡ ਵਿੱਚ ਚੂਹੇ ਨੱਚਣ ਲੱਗ ਜਾਂਦੇ ਹਨ। ਤਲੀ ਗਰਮ ਕਰਨਾ, ਤਲੀ ਗਰਮ ਕਰਨਾ ਹੁੰਦਾ ਰਿਸ਼ਵਤ ਦੇਣੀ। ਅੱਜ ਕੱਲ੍ਹ ਤਲੀ ਗਰਮ ਕੀਤੇ ਬਿਨਾਂ ਦਫ਼ਤਰਾਂ ਦੇ ਵਿੱਚ ਕੋਈ ਵੀ ਕੰਮ ਨਹੀਂ ਹੁੰਦਾ। ਤੀਰ ਹੋ ਜਾਣਾ, ਤੀਰ ਹੋ ਜਾਣਾ ਦਾ ਅਰਥ ਹੁੰਦਾ ਭੱਜ ਜਾਣਾ। ਪੁਲਿਸ ਨੂੰ ਦੇਖ ਕੇ ਚੋਰ ਤੀਰ ਹੋ ਗਿਆ।
ਤਿੱਤਰ ਬਿੱਤਰ ਹੋ ਜਾਣਾ, ਖਿੰਡ ਜਾਣਾ। ਜਦੋਂ ਪੁਲਿਸ ਨੇ ਹਵਾਈ ਫਾਇਰ ਕੀਤੇ ਤਾਂ ਭੀੜ ਤਿੱਤਰ ਬਿੱਤਰ ਹੋ ਗਈ। ਤੱਤੀ ਵਾ ਨਾ ਲੱਗਣੀ, ਕੋਈ ਵੀ ਨੁਕਸਾਨ ਨਾ ਹੋਣਾ। ਹਰ ਮਾਂ-ਬਾਪ ਇਹੀ ਚਾਹੁੰਦਾ ਹੈ ਕਿ ਉਹਨਾਂ ਦੇ ਬੱਚਿਆਂ ਨੂੰ ਤੱਤੀ ਵਾ ਨਾ ਲੱਗੇ, ਉਹ ਹਮੇਸ਼ਾ ਖੁਸ਼ੀਆਂ ਮਾਣਦੇ ਰਹਿਣ। ਥੁੱਕ ਕੇ ਚੱਟਣਾ, ਜ਼ਬਾਨ ਤੋਂ ਫਿਰ ਜਾਣਾ। ਜਦੋਂ ਕੋਈ ਆਪਣੀ ਜ਼ਬਾਨ ਤੇ ਨਾ ਖੜੇ, ਕਹੇ ਕੁਝ ਹੋਰ ਤੇ ਕਰੇ ਕੁਝ ਹੋਰ, ਉਦੋਂ ਕਹਿੰਦੇ ਨੇ। ਹਰਪਾਲ ਤੇ ਇਤਬਾਰ ਨਾ ਕਰੋ, ਉਹ ਤਾਂ ਥੁੱਕ ਕੇ ਚੱਟ ਲੈਂਦਾ ਹੈ। ਥੁੱਕੀਂ ਬੜੇ ਪਕਾਉਣੇ, ਗੱਲਾਂ ਨਾਲੇ ਕੰਮ ਸਾਰਨਾ। ਮਿਹਨਤ, ਜਦੋਂ ਕੋਈ ਬੰਦਾ ਮਿਹਨਤ ਨਹੀਂ ਕਰਦਾ, ਗੱਲਾਂ ਦੇ ਨਾਲ ਹੀ ਸਾਰੀ ਜਾਂਦਾ ਵੀ ਚੱਲ। ਕਰਮਜੀਤ ਕਰਦਾ ਕਰਾਉਂਦਾ ਕੁਝ ਵੀ ਨਹੀਂ ਹੈ, ਪਰ ਉਹ ਥੁੱਕੀਂ ਬੜੇ ਪਕਾਉਂਦਾ ਰਹਿੰਦਾ ਹੈ। ਤਾਂ ਹੀ ਤਾਂ ਉਸ ਉੱਤੇ ਕੋਈ ਵੀ ਇਤਬਾਰ ਨਹੀਂ ਕਰਦਾ। ਦੋ ਦਿਨ ਦਾ ਪ੍ਰਾਹੁਣਾ, ਥੋੜ੍ਹੇ ਸਮੇਂ ਲਈ ਹੋਵੇ ਜਦੋਂ ਕੋਈ ਜਦੋਂ ਕੋਈ ਘੱਟ ਸਮੇਂ ਵਾਸਤੇ ਉੱਥੇ ਮੌਜੂਦ ਹੋਵੇ, ਉਦੋਂ ਕਹਿ ਦਿੰਦਾ ਫਿਰ ਉਹ, ਭਰਾਵੋ ਮੇਰੇ ਨਾਲ ਕਿਉਂ ਲੜਦੇ ਹੋ, ਮੈਂ ਤਾਂ ਇਸ ਦਫ਼ਤਰ ਵਿੱਚ ਦੋ ਦਿਨ ਦਾ ਪ੍ਰਾਹੁਣਾ ਹਾਂ, ਫਿਰ ਮੈਂ ਇੱਥੋਂ ਚਲੇ ਹੀ ਜਾਣਾ। ਦਾਣਾ ਪਾਣੀ ਮੁੱਕਣਾ, ਮਰ ਜਾਣਾ। ਜਦੋਂ ਦਾਣਾ ਪਾਣੀ ਮੁੱਕ ਜਾਂਦਾ ਹੈ ਤਾਂ ਕਿਸੇ ਵੀ ਡਾਕਟਰ ਦੀ ਦਵਾਈ ਕੰਮ ਨਹੀਂ ਕਰਦੀ। ਦੱਬੇ ਮੁਰਦੇ ਪੁੱਟਣਾ, ਬੀਤੀ ਗੱਲ ਨੂੰ ਚਿਤਾਰਨਾ, ਪਿਛਲੀਆਂ ਗੱਲਾਂ ਯਾਦ ਕਰੀ ਜਾਣੀਆਂ। ਪੁਰਾਣੇ ਬੁੱਢਿਆਂ ਨੂੰ ਦੱਬੇ ਮੁਰਦੇ ਪੁੱਟਣ ਦੀ ਆਦਤ ਹੁੰਦੀ ਹੈ, ਕੁਝ ਨਵਾਂ ਨਹੀਂ ਸੋਚਦੇ। ਦਾਲ ਵਿੱਚ ਕਾਲਾ ਹੋਣਾ, ਸ਼ੱਕ ਹੋਣਾ। ਜਦੋਂ ਕਿਸੇ ਦੇ ਉੱਤੇ ਸ਼ੱਕ ਹੋਵੇ ਵੀ ਇਹ ਐਵੇਂ ਠੀਕ ਨਹੀਂ ਹੈਗਾ ਇਹ। ਮੈਂ ਤਾਂ ਭਲਵਾਨ ਅਤੇ ਨੰਬਰਦਾਰ ਨੂੰ ਇਕੱਠੇ ਜਾਂਦੇ ਵੇਖ ਕੇ ਹੀ ਅੰਦਾਜ਼ਾ ਲਾ ਲਿਆ ਸੀ ਕਿ ਅੱਜ ਦਾਲ ਵਿੱਚ ਕੁਝ ਕਾਲਾ ਹੈ, ਕਿਉਂਕਿ ਆਮ ਤੌਰ ਤੇ ਉਹ ਇਕੱਠੇ ਨਹੀਂ ਹੁੰਦੇ। ਦਾਅ ਲੱਗਣਾ, ਮੌਕਾ ਲੱਗ ਜਾਣਾ। ਅੱਜ ਕੱਲ੍ਹ ਤਾਂ ਦਾਅ ਲੱਗਣ ਦੀ ਗੱਲ ਹੈ, ਲਿਆਕਤ ਨੂੰ ਕੋਈ ਨਹੀਂ ਪੁੱਛਦਾ, ਜਿਸ ਦਾ ਦਾਅ ਲੱਗ ਜਾਂਦਾ ਉਹ ਤਰੱਕੀ ਪਾ ਲੈਂਦਾ। ਦੁੱਧ ਪਾਣੀ ਵੱਖ ਕਰਨਾ, ਪੂਰਾ ਇਨਸਾਫ ਕਰਨਾ, ਕੋਈ ਕਿਸੇ ਨਾਲ ਕੋਈ ਧੋਖੇਬਾਜ਼ੀ ਨਾ ਕਰਨਾ। ਅਸਲੀ ਜੱਜ ਉਹੀ ਹੈ ਜੋ ਦੁੱਧ ਪਾਣੀ ਵੱਖ ਕਰ ਦਵੇ। ਦਿਨ ਫਿਰਨੇ, ਚੰਗੇ ਦਿਨ ਆਉਣੇ। ਹਰ ਗਰੀਬ ਇਨਸਾਨ ਇਸੇ ਆਸ ਦੇ ਸਹਾਰੇ ਤੇ ਜਿਉਂਦਾ ਕਿ ਉਸਦੇ ਵੀ ਕਦੇ ਦਿਨ ਫਿਰਨਗੇ, ਜਾਂ ਕੁਦਰਤ ਦਾ ਨਿਯਮ ਹੈ ਕਿ ਹਰ ਇੱਕ ਦੇ ਦਿਨ ਫਿਰਦੇ ਹਨ। ਦੂਰ ਦੀ ਸੋਚਣਾ, ਲੰਬੀ ਸੋਚਣਾ। ਜਦੋਂ ਕੋਈ ਦੂਰ ਦੀ ਸੋਚ ਕੇ ਗੱਲ ਕਰਦਾ ਤਾਂ ਕਹਿੰਦੇ ਨੇ ਵੀ ਉਹ ਲੰਬੀ ਸੋਚ ਸੋਚ ਕੇ ਗੱਲ ਕਰਦਾ।
ਕੀ ਵਾਕ ਬਣਾਵਾਂਗੇ ਇਹਦਾ ਆਪਾਂ? ਜਿਹੜਾ ਇਨਸਾਨ ਦੂਰ ਦੀ ਸੋਚਦਾ ਹੈ, ਉਹ ਕਦੇ ਧੋਖਾ ਨਹੀਂ ਖਾਂਦਾ। ਜਾਂ ਸਾਨੂੰ ਫੈਸਲੇ ਦੂਰ ਦੀ ਸੋਚ ਕੇ ਲੈਣੇ ਚਾਹੀਦੇ ਹਨ। ਧੱਜੀਆਂ ਉਡਾਉਣੀਆਂ, ਕਮਜ਼ੋਰੀਆਂ ਦੱਸਣੀਆਂ। ਵੋਟਾਂ ਦੇ ਦਿਨਾਂ ਵਿੱਚ ਰਾਜਨੀਤਿਕ ਪਾਰਟੀਆਂ ਵਿਰੋਧੀਆਂ ਦੀਆਂ ਧੱਜੀਆਂ ਉਡਾ ਕੇ ਵੋਟਾਂ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੀਆਂ ਹਨ। ਮਤਲਬ ਕੋਈ ਵੀ ਉਹ ਫਿਰ ਇਹ ਨਹੀਂ ਦੇਖਦੇ ਆ ਵੀ ਕੀ ਠੀਕ ਹੈ, ਕੀ ਗਲਤ ਹੈ। ਜੋ ਵੀ ਮੂੰਹ ਆਉਂਦਾ ਫਿਰ ਉਹੀ ਬੋਲਦੇ ਨੇ ਉਹ। ਕਾਹਦੀਆਂ ਧੱਜੀਆਂ ਉਡਾ ਦਿੰਦੇ ਨੇ ਫਿਰ ਉਹ? ਵਿਰੋਧੀਆਂ ਦੀਆਂ। ਨਾਨੀ ਚੇਤੇ ਆਉਣੀ। ਜਦ ਕੋਈ ਬਹੁਤ ਔਖਾ ਹੁੰਦਾ, ਫਿਰ ਉਹਨੂੰ ਕਹਿੰਦੇ ਨੇ ਨਾਨੀ ਚੇਤੇ ਆਉਂਦੀ ਹੈ, ਔਖੇ ਹੋਣਾ। ਜਿਹੜੇ ਵਿਦਿਆਰਥੀ ਸਾਰਾ ਸਾਲ ਨਹੀਂ ਪੜ੍ਹਦੇ, ਪੇਪਰਾਂ ਦੇ ਨੇੜੇ ਉਹਨਾਂ ਨੂੰ ਨਾਨੀ ਚੇਤੇ ਆਉਂਦੀ ਹੈ। ਫਿਰ ਉਹ ਬੀਤੇ ਸਮੇਂ ਨੂੰ ਯਾਦ ਕਰਦੇ ਨੇ ਕਿ ਜੇ ਪੜ੍ਹ ਲੈਂਦੇ ਤਾਂ ਚੰਗਾ ਸੀ। ਹੋਰ ਕੋਈ ਵਾਕ ਇਹਨਾਂ ਦੇ ਨਾਲ ਦਾ ਜੇ ਕੋਈ ਬਣ ਸਕਦਾ, ਜ਼ਰੂਰ ਕਮੈਂਟ ਦੇ ਵਿੱਚ ਬਣਾਇਆ ਕਰੋ। ਹਾਂਜੀ। ਅਰਸਲਾਨ ਅਸੇਮ, ਹਾਂਜੀ, ਹੈਲੋ ਜੀ। ਤੇ ਵਾਕ ਜੇ ਕੋਈ ਹੋਰ ਬਣਦੇ ਨੇ ਤਾਂ ਬਣਾਇਓ, ਤੇ ਜੇ ਕੁਝ ਗਲਤ ਹੁੰਦਾ ਤਾਂ ਦੱਸਿਆ ਜ਼ਰੂਰ ਕਰੋ, ਕਿਉਂਕਿ ਤੁਹਾਡੇ ਕਮੈਂਟਸ ਦੇ ਨਾਲ ਹੀ ਪਤਾ ਲੱਗਣਾ ਕਿ ਆਪਾਂ ਅੱਗੇ ਹੋਰ ਕੀ ਕਰਨਾ ਚਾਹੁੰਦੇ ਹੋ, ਜ਼ਰੂਰ ਦੱਸਿਓ। ਤੇ ਤੁਹਾਡਾ ਮੇਰੇ ਨਾਲ ਜੁੜਨ ਦੇ ਲਈ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ, ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓਜ਼ ਦੀ ਇਨਫੋਰਮੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਲਾਈਕ ਤੇ ਕਮੈਂਟ ਕਰ ਦਿਆ ਕਰੋ ਜੀ।